ਤਾਂ ਆ ਤਾਂ ਸੰਭੂ ਤੇਰੇ ਹਰਿ ਹਰਿ ਆ ਅਜਾ ਥੱਲੇ ਨੰਗ ਜਾਓ ਮਰਨ ਨਾਲ ਬਲੇ ਬਾਤਾਂ ਲੱਗੀਆਂ ਬਾਹਾਂ ਚੁੱਪ ਨਹੀਂ ਬਣ ਕੋ ਤੜਾ ਪਿੱਛੋਂ ਸਾਰਾ ਪਿੱਛੋਂ ਤਾਂ ਤਰੇ ਚੱਕੇ ਦੇ ਕੇ ਲੰਘ ਕੇ ਰਹਿ ਜਾਓ ਜਿੱਥੇ ਵੀ ਜਗਾ ਲੇਤੀ ਆ ਜੀ ਗੱਡੀ ਲੱਗ ਜਾਓ ਆਓ ਆਓ गलबी पर कटानी खॾूं आगूअर करे गे तंबू तोड़े गे सभु सम्या जॻह ते ਲਾਜ ਨਾ ਮਿਲ ਮਲਾਪ ਕਰਨਾ ਹੁੰਦਾ ਦਾ ਜਦੋਂ ਮੀਟ ਕਾ ਵੱਡਾ ਕੀਤਾ ਮੀਟ ਦੇ ਸਾਥ ਤੇ ਗ੍ਰਿਫਤਾਰ ਕੀਤਾ ਪਰ ਅਬਾ ਬਾਰਾ ਨਵੋਤ ਫੋਰਸ ਲਾ ਕੇ ਜੋ ਕੁਝ ਬਹੁਤ ਬਾਡਰਾਂ ਦੇ ਕੀਤਾ ਟਰੈਕਰ ਜਿਹੜੀ ਗੱਲ ਆ ਇੱਕ ਦਿਨੇ ਰੋਜ਼ ਝੂਠ ਬੋਲ ਰਹੇ ਹਾਂ ਕਿਸਾਨਾਂ ਦੀ ਸਰਕਾਰ ਆ ਅਸੀਂ ਕਿਸਾਨਾਂ ਵਾਲਤੇ ਆ ਸੋਤੋ ਜਲੀ ਵਾਲੀ ਹੜ ਆਏ ਆ ਕੰਡੀ ਏਰੀਆ ਦੇ ਵਿੱਚ ਕੰਬੀ ਏਰੀਆ ਦੇ ਵਿੱਚ ਕਿੰਨਾ ਦਾ ਸਾਂਤ ਆਵੇ ਪੰਜ ਨਾਲ ਹੋਇਆ ਭਰਾ ਕੋਈ ਕਹਿੰਦਾ ਮਾਫੀ ਦਾ ਦਿੱਤਾ 450 ਦੇ ਤੇ ਪੱਲਾ ਘਾੜ ਦਿੱਤਾ ਗਿਆ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਕਿਸਾਨਾਂ ਨੂੰ ਪੂਰਾ ਮਾਫੀ ਦਾ ਦੇਵਾਂਗੇ ਤੇਰੇ ਨੇ ਅੰਮ੍ਰਿਤ ਦੀ ਦੇਣ ਦਾ ਵਹਿਦਾ ਕੀਕਾ ਜਿਹੜੀ ਉਹਨਾਂ ਦੀ ਇੱਕ ਮੰਤਰੀ ਕੁੜਤੀ ਵਾਲੇ ਕੋਲ ਨਸਤੂ ਜੀ ਦੀ ਆਜੇ ਮੰਤਰੀ ਕਿੱਥੇ ਗਈ ਆ ਉਹਨੂੰ ਵੀ ਪਤਾ ਆਜੂ ਕਿ ਕਿਸਾਨ ਰੋ ਰਹੇ ਨੇ ਦੂਰ ਲੋਕ ਕਹਿੰਦਾ ਮੰਡੀਆਂ ਦੇ ਵਿੱਚ 200-250 ਰੁਪਏ ਤੋਂ ਕਦੇ ਇੱਕ ਕਿਸਾਨਾਂ ਦੀ ਮੇਟ ਹੋਈ ਆ ਕੋਈ ਸਾਰਾ ਕੋਈ ਤੁਸੀਂ ਵੇਖਿਆ ਕੋਈ ਪੰਜਾਬ ਸਰਕਾਰ ਨੇ ਕਰਵਾਇਆ ਹੁਣ ਜੋ ਪਛਮੀ ਸਾਰਾ ਕੇਂਦਰ ਸਰਕਾਰ ਦੇ ਨਾਮ ਵਾਲਕੇ ਉਹਨਾਂ ਨੇ ਕੀ ਉਹਨਾਂ ਨੇ ਕੋਈ ਖੇਤੀ ਨੀਤੀ ਪਾਈ ਤੌਂਦੀ ਕੋਈ ਲੋਕਾਂਾਂ ਨੂੰ ਦੇ ਤੌਂਦੀ ਨਹੀਂ ਆ ਕੋਈ ਮਤਲਬ ਨਹੀਂ ਮੈਨੇ ਕਿਹਾ ਤੁਸੀਂ ਤੁਸੀਂ ਸਾਈਨ ਪੱਤਾਂਾਂ ਵਿੱਚ ਆ ਸਾਈਨ ਦੇ ਵਿੱਚ ਕਿਸਾਨਾਂ ਦੁਆਰਾ ਜੋ ਜਾਰ ਦੀ ਜੀ.ਐਨ.ਡੀ ਦੇ ਵਿੱਚ ਲਗਭਗ 60% ਕਣਕ ਦਾ ਸਰਪਾਇਆ ਜਾਂਦਾ ਹੈ ਪਰ ਕਿਸਾਨਾਂ ਵਾਸਤੇ ਸਿਰਫ ਛੋਹ% ਨਾਲ ਕੱਟਿਆ ਸੁਸਵੇ ਵਸੂ ਜੁੱਤੀ ਮਾੜੀ ਹੈ ਨਾ ਵੀ ਤਰੂਦ ਆ ਸਾਰੇ ਕਿਸਾਨਾਂ ਵਾਸਤੇ ਕੁਝ ਨਾ ਧਾਰਾ ਚੜ ਕੇ ਨਾਲ ਗੁੰਡੇ ਲਾ ਕੇ ਜਿਨ੍ਹਾਂ ਨੇ ਇਕਰਾ ਪੰਡਿਆ ਯਾਸੀ ਨੂੰ ਲਾਗਾ ਬਲੂ ਜੋ ਤੇ ਸਾਥ ਸਮਾਉਣਾ ਚੰਡਾ ਮੇਨ ਬੁੜਾ ਜਾ ਰਸਤਾ ਸੁਰੱਖਿਅਤ ਕਰਤਾ ਟਰਾਲੀਆਂ ਟੱਕਰ ਜਿਹੜਿਆ ਉਹ ਦੂਰ ਦੂਰ ਤੋਂ ਸੋਤੇ ਨੂੰ ਕਿਹਾ ਬਹੁਤ ਸਾਰੇ ਲੋਕਾਂ ਨੇ ਕਿ ਜਿਹੜਾ ਗਲੌਰ ਲਾਗੇ ਦਾ ਉਹ ਮੇਲੇ ਜਰਨਾਲ ਸਿੰਘ ਨਾਲ ਉਹ ਜਿੱਲੇ ਆਦੇ ਰਸਮੀ ਕਰਕੇ ਆਪਣੇ ਟਰਾਲੀ ਜਿਹੜੀ ਟੈਂਟਰ ਖੜਿਆ ਉਹ ਸਾਰਾ ਕੁਝ ਬਸ ਉਸ ਸਾਫ ਹੋ ਜਿੰਦਾਬਾਦ ਕੀ ਇਹ ਕਮੇਟੇਰੀਆਂ ਦੀ ਸਰਕਾਰ ਇਹ ਚੋਰਾਂ ਦੀ ਸਰਕਾਰ ਇਹ ਗੁੱਡਿਆਂ ਦੀ ਸਰਕਾਰ ਆ ਜਿਹੜਾ ਇਹ ਆਪੇ ਇੱਥੇ ਕੰਮ ਕਰ ਰਹੀ ਆ

ਕੱਲ ਵੀ ਇਹੀ ਚੱਲਿਆ ਔਰ ਅਰੋਧਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਜਿਹੜਾ ਤੁਸੀਂ ਨਹੀਂ ਮੋੜਿਆ ਸਾਰਿਆਂ ਨੇ ਪੀਜੇ ਕਰਕੇ ਸੰਯੁਕਤ ਲੈ ਕੇ ਐਲਾਨ ਕੀਤਾ ਆ ਤੁਸੀਂ ਜਿਹੜਾ ਰਾਤ ਪੁੱਟ ਖਾ ਕੇ ਆੜ ਕੇ ਸਰਕਾਰ ਦੇ ਚਿਤਗਰੀ ਮੋਰਚੇ ਤੋਂ ਸਰਕਾਰ ਨੇ ਬੇਦੀ ਦਾ ਫਰਮਾਨ ਲਿਆ ਕਿ ਸਾਰੀ ਜਿਹੜੀ ਆ ਇਹ ਸਰਕਾਰ ਨੂੰ ਪਤਾ ਲੱਗ ਗਿਆ ਜੀ ਦਾ ਸਰਕਾਰ ਨੂੰ ਚੰਨ ਹੋ ਗਿਆ ਦਾ ਕਿ ਇਹ ਲੋਕ ਤਾਂ ਨਹੀਂ ਆ ਰਹੇ ਨਹੀਂ ਗਏ ਇਹ ਲੋਕ ਜਿਹੜਾ ਵਾ

ਜੋ ਲੋਕਾਂ ਸਰਕਾਰ ਕਿਸਾਨਾਂ ਨਾਲ ਮੱਥਾ ਲਾ ਕੇ ਗਈ ਹੈ ਉਹ ਨਾ ਬਿਨਾਂ ਘਟਨਾ ਦਾ ਬਿਨਾਂ ਚੁਕਾ ਵਰਕਸ਼ੂਪ ਹੀ ਆਣੀ ਪੰਜਾਬ ਦੀ ਆਧੁਨਿਕ ਰਾਜਨੀਤੀ ਨੂੰ ਮਨੋ ਦਿਖਾ ਜਿਨੀ ਹੈ ਗੁਰਪ੍ਰੀਤ ਖਾਲਸਾ ਜੀ ਸਾਡੇ ਸੁਭ ਬਸਲੇ ਮਸਾਹਲ ਇਕਾ ਜੇ ਸਾਡੀ ਸਭ ਨਤਰਾਂ ਵੀ ਬਣ ਗਿਆ ਗੁਰਪ੍ਰੀਤ ਖਾਲਸਾ ਜੀ ਕੋਲ ਗਿਆ ਯਾਰ ਜਦ ਦੇਖੀ ਹਵਾ ਦੇ ਵਿੱਚ ਕਰਜ ਦਾ ਸੰਭਾ ਨੂੰ ਟੂੜ ਗਿਆ ਅਰੰਗਲਾ ਪਿਆਰ ਜਦੋਂ ਆਖਦੇ ਸਾਨੂੰ ਸੱਚੇ ਜ਼ਮਾਨਾ ਬੜੀ ਦੇਰ ਗਿਆ ਅੱਜ ਇਹ ਰੋਗਾ ਪੰਜਾਬੀ ਜਦੋਂ ਦਰਖ ਗਰਮੀ ਦੇ ਵਿੱਚ ਤੁੱਟਦੇ ਨੇ ਚੁੱਪਈ ਹੁੰਦੀ ਆ ਤੇ ਖੁਰਦੀ ਜਾਂਦੀ ਆ ਪਤਾ ਹੀ ਲੱਗਦਾ ਕਿਹਦੇ ਤਲ ਖੁਰਦੀ ਜਾਂਦੀ ਆ ਕਿਸ ਤਰ੍ਹਾਂ ਖੁਰਦੀ ਜਾਂਦੀ ਆ ਅੱਜ ਦੀ ਕਿਸਾਨੀ